ਉਹ ਜਿਹੜੀ ਇੱਕ ਜਿਹੜਾ ਸਬਜੈਕਟ ਹੈਗਾ ਉਹ ਜਿਹੜੀ ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ ਜਿਹਦੇ ਚ ਇੱਕ ਲੜਕੀ ਦੇ ਨਾਲ ਸਟੱਡੀ ਸਨੈਚਿੰਗ ਹੋਈ ਸੀ ਉਹ ਵੀਡੀਓ ਕਾਫੀ ਵਾਇਰਲ ਹੋਈ ਉਹ ਸੰਦਰਭ ਜਿਹੜਾ ਹੈਗਾ ਅਸੀਂ ਜਿਹੜਾ ਜਦੋਂ ਸਾਨੂੰ ਸਾਨੂੰ ਇਸ ਚੀਜ਼ ਦਾ ਪਤਾ ਲੱਗਾ ਤਾਂ ਇਮੀਡੀਏਟਲੀ ਅਸੀਂ ਜਿਹੜਾ ਐਫ ਆਈ ਆਰ ਨੰਬਰ 198 ਅੰਡਰ ਸੈਕਸ਼ਨ 304 ਸੈਕਸ਼ਨ 35 ਬੀ ਐਨ ਐਸ ਰਹਿ ਗਿਆ ਸਾਕਨ ਨੂੰ ਅਸੀਂ ਜਿਹੜਾ ਪਰਚਾ ਡਿਵੀਜ਼ਨ ਨੰਬਰ 6 ਦੇ ਰਜਿਸਟਰ ਕਰ ਦਿੱਤਾ ਸੀਗਾ ਇਮੀਡੀਏਟਲੀ ਸੀਪੀ ਸਾਹਿਬ ਨੇ ਇਸ ਚੀਜ਼ ਤੇ ਬੜਾ ਕੌਗਨੀਸੈਂਸ ਲਿਆ ਅਲੱਗ-ਅਲੱਗ ਵਕਤ-ਵਕਤ ਟੀਮਾਂ ਬਣਾਈਆਂ ਗਈਆਂ ਜਿਹੜੇ ਏਸੀਪੀ ਮੋਡਲ ਟਾਊਨ ਐਸਐਚਓ ਜਿਹੜੇ ਵਕਤ-ਵਕਤ ਐਸਐਚਓ ਜਿਹੜੇ ਹੈਗੇ ਉਹਦੇ ਚੋਂ ਆਏਗੇ ਅਸੀਂ ਇਸ ਨੂੰ ਚੈੱਕ ਕਰਦੇ ਹੋਇਆ ਜਦੋਂ ਤਿੰਨ ਹੋਤੀ ਯੂਨਿਟ ਹੈਗੇ ਉਸ ਦੇ ਵਿੱਚ ਤਿੰਨ ਕਲੂ ਸੀ ਦੋ ਜਨਾਮ ਮੈਂ ਪਵਨਪ੍ਰੀਤ ਦੂਜਾ ਨਾਮ ਗगनਪ੍ਰੀਤ ਤੇ ਲਵਪ੍ਰੀਤ ਅਸੀਂ ਤਿੰਨਾਂ ਨੂੰ ਅਰੈਸਟ ਕਰ ਦਿਆ ਤਿੰਨੋਂ ਜਲੰਧਰ ਤੇ ਰਹਿਣ ਵਾਲੇ ਨੇ ਅਜੇ ਇੱਕ ਬੰਦਾ ਹੈਗਾ ਜਿਹੜਾ ਗगनਪ੍ਰੀਤ ਹੈ ਅ ਫੋਰ ਦੀ ਗਗਨਪ੍ਰੀਤ ਦੇ ਹੈ ਉਹਦੇ ਆਲਰੇਡੀ ਜਿਹੜੇ ਹੈ ਨਹੀਂ ਪਾਠੀਦਾਰ ਹੈਗੇ ਬਾਕੀ ਦੋਨਿਆਂ ਦੀ ਕੋਈ ਐਸਟੀ ਨਹੀਂ ਹੋਈ ਬਾਕੀ ਸਿ ਚੱਕਰਾ ਰਹੇ ਹੈ ਬਾਕੀ ਅਭੀ ਐ ਜੋ ਸੌ ਤੋਂ ਜਿਹੜਾ ਇਹਨਾਂ ਦਾ ਸੀ ਕਿ ਪਹਿਲਾਂ ਇਹਨਾਂ ਨੇ ਇੱਕ ਕਲਾਈਮ ਕੀਤਾ ਸੀ ਬਾਕੀ اسی ਚੱਕ ਕਰਵਾ ਰਹੇ ਨੇ ਬਿਲਕੁਲ ਪ੍ਰਾਇਮਰੀ ਤੁਸੀਂ ਕੋਈ ਫੰਡ ਸੰਬੰਧੀ ਗੋਸਥੀ ਦੇ ਨਾਮ ਆਪਾਂ ਗੱਲ ਸਾਰੇ ਦੋਸਤ ਗੋਸਥੀ ਜਰਦਾਰ ਕੋਲ ਜਰਦਾਰ ਨੂੰ लगती सेंचुरी तरीके फोटो डाटा से स्टडी पर जारी की तो थी 3 ने 56 लगी हुई है देखो वो वो एक्चुअली जब दो शिफड़ रेशी तो उस वाले उस वाले वो बद बजरेसी है इस ज्यादा डोरेशन टाइम लगी को नहीं लगी 100 लगी अच्छा कितना 100 दम ठीक है एक एक को उतना ही बड़ी बहुत अच्छे सब पहले भी मामला था दर्ज हुआ ही ਦੇ ਤੱਕ ਇਹਦੇ ਚ ਗਗਨ ਆਲਰੇਡੀ ਕਿਹਾ ਸੀ ਜਿਹੜਾ ਗਗਨਪ੍ਰੀਤ ਹੈ ਉਹਦੇ ਅਗੇਂਸਟ 3 ਅਫਾਇਆ ਆਲਰੇਡੀ ਰਜਿਸਟਰ ਹੈਗੀ ਉਹਦੇ ਪ੍ਰੀਵੀਅਸ ਹਿਸਟਰੀ ਹੈ ਬਾਕੀ ਜਿਹੜਾ ਪਵਨਪ੍ਰੀਤ ਹੈ ਅਤੇ ਲਵਪ੍ਰੀਤ ਹੈ ਉਹਨਾਂ ਦੇ ਖਿਲਾਫ ਕੋਈ ਬੱਚਾ ਨਹੀਂ ਫਿਰ ਆਪਸ ਲਿੰਕ ਵੀ ਆਇਆ ਤੇ ਇਹ ਇਸਨੂੰ ਉਹਦਾ ਤਫਤੀਸ਼ ਦਾ ਸਬਜੈਕਟ ਹੈ ਜੀ ਜੀ ਐਜ਼ ਆਫ ਨਾਓ ਇਹਨਾਂ ਨੂੰ ਅਰੈਸਟ ਕੀਤਾ ਹੋਗਾ ਅਸੀਂ ਜਿਹੜਾ ਇੰਟਰੋਗ"，ਇਹਨਾਂ ਦਾ ਕਰਨਾ ਹੈਗਾ ਇਹਨਾਂ ਨੂੰ ਅਸੀਂ ਦੇਖਣਾ ਹੈਗਾ ਚੈੱਕ ਕਰਨਾ ਹੈ ਕਿ ਇਹਨਾਂ ਨੇ ਹੋਰ ਕਿੱਥੇ ਵੀ ਕਿਹੜਾ ਕਿਹੜਾ ਕਰਾਇਆ ਕੀਤਾ ਅਸੀਂ ਉਹ ਜਿਹੜੇ ਜਿਹੜੇ کیسਜ ਹੈ ਉਹ ਵੀ ਤਫਤੀਸ਼ ਦੇ ਵਿੱਚ ਹੈ ਉਹ ਲਿਖਿਆ ਨਹੀਂ ਮੈਂ ਜਿਹੜੇ ਉਹ ਵੀ ਸਨੇਚਰ ਵੀ ਕਿਤੇ ਕੋਈ ਤਾਂ ਦਵਾਨੇ ਤਫਤੀਸ਼ੀ ਇਸ ਬਾਰੇ ਕਹਿ ਸਕਤੇ ਸਰਦਾਰਾਂ ਦੇ ਵਿੱਚ ਉਹ ਆਈ ਸੀ ਜਿਹੜਾ ਯਾਰ ਮੈਨੂੰ ਤਾਂ ਪਤਾ ਕੋਈ ਜਿਹੜਾ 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 ਇਹਦੇ ਇਹਦੇ ਵਿੱਚ ਜਿਹੜਾ ਵਾਹਨ ਸੀ ਪੀਪੀ ਇਹਦੇ ਵਿੱਚ ਜਿਹੜਾ ਵਾਹਨ ਸੀ ਪੀਪੀ 08 ਬੀਈ 11 1179 ਉਹ ਜਿਹੜਾ ਹੈ ਉਹ ਅਸੀਂ ਜਿਹੜਾ ਹੈ ਨਾ ਤੋਂ ਰਿਕਾਰਡ ਜਿਹੜਾ ਭੱਲਿਆ ਅੱਛਾ ਜਿਹਦਾ ਵਨ ਫਲੈਕਟ ਤੇ ਉਹਨਾਂ ਰਾਹ ਮੈਂ ਵੀ ਦੋ ਜਣੇ ਦੇਖੋ ਆ ਜਾ ਲੋ ਤਫਤੀਸ ਸਸਾ